ਵਿੱਚ bbmb ਕਹਿ ਰਿਹਾ ਜੀ ਕਿ ਆਖਰਕਾਰ ਸੁਰੱਖਿਆ ਉੱਥੇ ਨਹੀਂ ਹੋਣੀ ਚਾਹੀਦੀ ਪੰਜਾਬ
किस तरीके से?
ਇਹਦੇ ਵਿੱਚ ਕੁਝ ਨਹੀਂ, ਛੋਟੀ ਜੀ ਗੱਲ ਹੈ ਕਿ bbmb ਨੇ ਇੱਕ ਰਿਟ ਪਟੀਸ਼ਨ ਫਾਈਲ ਕੀਤੀ ਸੀ, ਜਿਹਦੇ 'ਚ ਉਹਨਾਂ ਨੇ ਇਹ ਕਿਹਾ ਸੀ ਕਿ ਵੀ ਜਿਹੜੀ ਸਿਕਿਉਰਿਟੀ ਹੈ ਪੰਜਾਬ ਪੁਲਿਸ ਪ੍ਰੋਵਾਈਡ ਕਰ ਰਹੀ ਹੈ ਤੇ ਪੰਜਾਬ ਪੁਲਿਸ ਦੇ ਹੋਣ ਕਰਕੇ ਅਸੀਂ ਆਪਣਾ ਕੰਮ ਜਿਹੜਾ ਹੈ ਉਹ ਨਹੀਂ ਕਰ ਪਾ ਰਹੇ, ਕਿਉਂਕਿ ਪੰਜਾਬ ਪੁਲਿਸ ਸਾਡੇ ਕੰਮ ਦੇ ਵਿੱਚ ਇੰਟਰਫੇਅਰ ਕਰ ਰਹੀ ਹੈ। ਉਹ ਕੋਰਟ ਨੇ ਕੱਲ ਮੈਟਰ ਸੁਣਿਆ, ਅੱਜ ਦੇ ਲਈ ਰੱਖਿਆ ਸੀ। ਅੱਜ ਕੋਰਟ ਦੇ ਵਿੱਚ ਚੀਫ ਸੈਕਟਰੀ ਸਾਹਿਬ ਦਾ ਐਫੀਡੇਵਿਟ ਫਾਈਲ ਹੋਇਆ ਹੈ। ਪੰਜਾਬ ਨੇ ਸਪੈਸੀਫਿਕ ਸਟੈਂਡ ਲਿਆ ਹੈ ਕਿ ਵੀ ਨਾ ਤੇ ਪੰਜਾਬ ਪੁਲਿਸ ਉੱਥੇ ਇੰਟਰਫੇਅਰ ਕਰ ਰਹੀ ਹੈ bbmb ਦੇ ਕੰਮ ਦੇ ਵਿੱਚ, ਨਾ ਹੀ ਉਹਨਾਂ ਨੂੰ ਕੰਮ ਕਰਨ ਤੋਂ ਰੋਕ ਰਹੀ ਹੈ। ਤੇ ਜਿਹੜੀ ਪੰਜਾਬ ਪੁਲਿਸ ਉੱਥੇ ਹੈ, ਉਹ 1960 ਤੋਂ ਉੱਥੇ ਡਿਪਲੋਇਡ ਹੈ, ਉਸ ਤਰ੍ਹਾਂ ਹੀ ਅੱਜ ਵੀ ਡਿਪਲੋਇਮੈਂਟ ਚੱਲ ਰਹੀ ਹੈ ਤੇ ਇਹਦੇ ਵਿੱਚ ਕੋਈ ਚੇਂਜ ਨਹੀਂ ਆਇਆ। ਦੂਜੀ ਗੱਲ ਅਸੀਂ ਇਹ ਕਹੀ ਹੈ ਕਿ ਵੀ ਜਿਹੜੀ ਡਿਪਲੋਇਮੈਂਟ ਹੈ, ਉਹਦੇ ਅਸੀਂ ਸੀਨੀਅਰ ਅਫਸਰਸ ਨੇ ਉੱਥੇ ਕੰਸੀਡਰ ਕੀਤਾ ਹੈ, ਕਿਉਂਕਿ ਜਿਹੜੇ ਸੀਨੀਅਰ ਅਫਸਰਸ ਉੱਥੇ ਗਏ ਨੇ, ਕਿਉਂਕਿ in wake of the cross border tension ਜਿਹੜੀ ਕਿ ਪਾਕਿਸਤਾਨ ਦੇ ਨਾਲ ਅੱਜਕੱਲ੍ਹ ਚੱਲ ਰਹੀ ਹੈ, ਉਹ ਸਿਕਿਉਰਿਟੀ ਨੂੰ ਅਸੀਂ ਸਟਰੈਂਥਨ ਕਰ ਰਹੇ ਹਾਂ। ਇਹਦੇ ਵਿੱਚ ਕੋਈ bbmb ਦੇ ਖਿਲਾਫ ਕੋਈ ਗੱਲ ਨਹੀਂ ਹੈ। ਤੇ ਜਿਹੜਾ ਪਾਣੀ ਦਾ ਮੁੱਦਾ ਹੈ, ਉਹ ਇਸ ਰਿਟ ਪਟੀਸ਼ਨ ਦਾ ਪਾਰਟ ਨਹੀਂ ਹੈ। ਤੁਸੀਂ ਮੈਰਿਟਸ ਦੇ ਉੱਤੇ ਕੇਸ ਡਿਸਾਈਡ ਕਰਕੇ ਸਾਡਾ ਐਫੀਡੇਵਿਟ ਅਕਾਊਂਟਸ ਲੈ ਕੇ ਕੇਸ ਡਿਸਪੋਜ਼ ਆਫ ਕਰ ਦਿਓ।
लेकिन सर, bbmb ने ये कहा है कि हमारे इंजीनियर्स को अंदर नहीं जाने दिया है पुलिस ने।
bbmb ਦੀ ਡਿਮਾਂਡ ਤੋਂ ਬਿਨਾਂ ਸਰ ਉੱਥੇ ਪੁਲਿਸ ਸਿਕਿਉਰਿਟੀ ਵਧਾਈ ਜਾ ਸਕਦੀ ਹੈ?
ਉਹਨਾਂ ਦੀ ਜੋ ਵੀ ਸੀਗੀ, ਅਸੀਂ ਐਫੀਡੇਵਿਟ ਦੇ ਵਿੱਚ ਰਿਸਪੌਂਡ ਕੀਤੀ ਹੈ। ਅਸੀਂ ਐਫੀਡੇਵਿਟ ਦੇ ਵਿੱਚ ਕਿਹਾ ਹੈ ਕਿ ਵੀ ਇਹਨਾਂ ਦਾ ਜਿਹੜਾ ਇਹ ਡਰ ਹੈ ਜਾਂ ਇਹਨਾਂ ਦੀ ਐਪਰੀਹੈਂਸ਼ਨ ਹੈ, ਬਿਲਕੁਲ ਬੇਬੁਨਿਆਦ ਹੈ ਤੇ ਇਹ ਜਿਹੜੀ ਪੁਲਿਸ ਹੈ ਉੱਥੇ ਫॉर ਸਿਕਿਉਰਿਟੀ ਪਰਪਸਿਸ ਡਿਪਲੋਇਡ ਹੈ, ਕਿਉਂਕਿ ਜਿਹੜੇ ਡੈਮਸ ਨੇ ਉਹ ਬੜੇ ਇੰਪੋਰਟੈਂਟ ਸਟਰਕਚਰਸ ਨੇ ਸੈਂਟਰ ਦੇ ਲਈ ਵੀ ਤੇ ਸਟੇਟ ਦੇ ਲਈ ਵੀ। ਇਸ ਕਰਕੇ
ਬਟ ਸਰ, bbmb ਦਾ ਜਿਹੜਾ ਰਿਐਕਟ ਹੈ ਕਿ
पानी डिस्ट्रीब्यूशन को लेकर कुछ भी, पानी डिस्ट्रीब्यूशन को लेकर किसी भी तरीके से कोई बात नहीं।
ਨਹੀਂ, there is no argument on that. ਨਾ ਹੀ ਉਹਨਾਂ ਦੀਆਂ ਪਲੀਡਿੰਗਸ ਨੇ, ਨਾ ਹੀ ਉਹਨਾਂ ਦੀ ਪ੍ਰੇਅਰ ਹੈ। Thank you so much.
ਵਿੱਚ bbmb ਕਹਿ ਰਿਹਾ ਜੀ ਕਿ ਆਖਰਕਾਰ ਸੁਰੱਖਿਆ ਉੱਥੇ ਨਹੀਂ ਹੋਣੀ ਚਾਹੀਦੀ ਪੰਜਾਬ
किस तरीके से?
ਇਹਦੇ ਵਿੱਚ ਕੁਝ ਨਹੀਂ, ਛੋਟੀ ਜੀ ਗੱਲ ਹੈ ਕਿ bbmb ਨੇ ਇੱਕ ਰਿਟ ਪਟੀਸ਼ਨ ਫਾਈਲ ਕੀਤੀ ਸੀ, ਜਿਹਦੇ 'ਚ ਉਹਨਾਂ ਨੇ ਇਹ ਕਿਹਾ ਸੀ ਕਿ ਵੀ ਜਿਹੜੀ ਸਿਕਿਉਰਿਟੀ ਹੈ ਪੰਜਾਬ ਪੁਲਿਸ ਪ੍ਰੋਵਾਈਡ ਕਰ ਰਹੀ ਹੈ ਤੇ ਪੰਜਾਬ ਪੁਲਿਸ ਦੇ ਹੋਣ ਕਰਕੇ ਅਸੀਂ ਆਪਣਾ ਕੰਮ ਜਿਹੜਾ ਹੈ ਉਹ ਨਹੀਂ ਕਰ ਪਾ ਰਹੇ, ਕਿਉਂਕਿ ਪੰਜਾਬ ਪੁਲਿਸ ਸਾਡੇ ਕੰਮ ਦੇ ਵਿੱਚ ਇੰਟਰਫੇਅਰ ਕਰ ਰਹੀ ਹੈ। ਉਹ ਕੋਰਟ ਨੇ ਕੱਲ ਮੈਟਰ ਸੁਣਿਆ, ਅੱਜ ਦੇ ਲਈ ਰੱਖਿਆ ਸੀ। ਅੱਜ ਕੋਰਟ ਦੇ ਵਿੱਚ ਚੀਫ ਸੈਕਟਰੀ ਸਾਹਿਬ ਦਾ ਐਫੀਡੇਵਿਟ ਫਾਈਲ ਹੋਇਆ ਹੈ। ਪੰਜਾਬ ਨੇ ਸਪੈਸੀਫਿਕ ਸਟੈਂਡ ਲਿਆ ਹੈ ਕਿ ਵੀ ਨਾ ਤੇ ਪੰਜਾਬ ਪੁਲਿਸ ਉੱਥੇ ਇੰਟਰਫੇਅਰ ਕਰ ਰਹੀ ਹੈ bbmb ਦੇ ਕੰਮ ਦੇ ਵਿੱਚ, ਨਾ ਹੀ ਉਹਨਾਂ ਨੂੰ ਕੰਮ ਕਰਨ ਤੋਂ ਰੋਕ ਰਹੀ ਹੈ। ਤੇ ਜਿਹੜੀ ਪੰਜਾਬ ਪੁਲਿਸ ਉੱਥੇ ਹੈ, ਉਹ 1960 ਤੋਂ ਉੱਥੇ ਡਿਪਲੋਇਡ ਹੈ, ਉਸ ਤਰ੍ਹਾਂ ਹੀ ਅੱਜ ਵੀ ਡਿਪਲੋਇਮੈਂਟ ਚੱਲ ਰਹੀ ਹੈ ਤੇ ਇਹਦੇ ਵਿੱਚ ਕੋਈ ਚੇਂਜ ਨਹੀਂ ਆਇਆ। ਦੂਜੀ ਗੱਲ ਅਸੀਂ ਇਹ ਕਹੀ ਹੈ ਕਿ ਵੀ ਜਿਹੜੀ ਡਿਪਲੋਇਮੈਂਟ ਹੈ, ਉਹਦੇ ਅਸੀਂ ਸੀਨੀਅਰ ਅਫਸਰਸ ਨੇ ਉੱਥੇ ਕੰਸੀਡਰ ਕੀਤਾ ਹੈ, ਕਿਉਂਕਿ ਜਿਹੜੇ ਸੀਨੀਅਰ ਅਫਸਰਸ ਉੱਥੇ ਗਏ ਨੇ, ਕਿਉਂਕਿ in wake of the cross border tension ਜਿਹੜੀ ਕਿ ਪਾਕਿਸਤਾਨ ਦੇ ਨਾਲ ਅੱਜਕੱਲ੍ਹ ਚੱਲ ਰਹੀ ਹੈ, ਉਹ ਸਿਕਿਉਰਿਟੀ ਨੂੰ ਅਸੀਂ ਸਟਰੈਂਥਨ ਕਰ ਰਹੇ ਹਾਂ। ਇਹਦੇ ਵਿੱਚ ਕੋਈ bbmb ਦੇ ਖਿਲਾਫ ਕੋਈ ਗੱਲ ਨਹੀਂ ਹੈ। ਤੇ ਜਿਹੜਾ ਪਾਣੀ ਦਾ ਮੁੱਦਾ ਹੈ, ਉਹ ਇਸ ਰਿਟ ਪਟੀਸ਼ਨ ਦਾ ਪਾਰਟ ਨਹੀਂ ਹੈ। ਤੁਸੀਂ ਮੈਰਿਟਸ ਦੇ ਉੱਤੇ ਕੇਸ ਡਿਸਾਈਡ ਕਰਕੇ ਸਾਡਾ ਐਫੀਡੇਵਿਟ ਅਕਾਊਂਟਸ ਲੈ ਕੇ ਕੇਸ ਡਿਸਪੋਜ਼ ਆਫ ਕਰ ਦਿਓ।
लेकिन सर, bbmb ने ये कहा है कि हमारे इंजीनियर्स को अंदर नहीं जाने दिया है पुलिस ने।
bbmb ਦੀ ਡਿਮਾਂਡ ਤੋਂ ਬਿਨਾਂ ਸਰ ਉੱਥੇ ਪੁਲਿਸ ਸਿਕਿਉਰਿਟੀ ਵਧਾਈ ਜਾ ਸਕਦੀ ਹੈ?
ਉਹਨਾਂ ਦੀ ਜੋ ਵੀ ਸੀਗੀ, ਅਸੀਂ ਐਫੀਡੇਵਿਟ ਦੇ ਵਿੱਚ ਰਿਸਪੌਂਡ ਕੀਤੀ ਹੈ। ਅਸੀਂ ਐਫੀਡੇਵਿਟ ਦੇ ਵਿੱਚ ਕਿਹਾ ਹੈ ਕਿ ਵੀ ਇਹਨਾਂ ਦਾ ਜਿਹੜਾ ਇਹ ਡਰ ਹੈ ਜਾਂ ਇਹਨਾਂ ਦੀ ਐਪਰੀਹੈਂਸ਼ਨ ਹੈ, ਬਿਲਕੁਲ ਬੇਬੁਨਿਆਦ ਹੈ ਤੇ ਇਹ ਜਿਹੜੀ ਪੁਲਿਸ ਹੈ ਉੱਥੇ ਫॉर ਸਿਕਿਉਰਿਟੀ ਪਰਪਸਿਸ ਡਿਪਲੋਇਡ ਹੈ, ਕਿਉਂਕਿ ਜਿਹੜੇ ਡੈਮਸ ਨੇ ਉਹ ਬੜੇ ਇੰਪੋਰਟੈਂਟ ਸਟਰਕਚਰਸ ਨੇ ਸੈਂਟਰ ਦੇ ਲਈ ਵੀ ਤੇ ਸਟੇਟ ਦੇ ਲਈ ਵੀ। ਇਸ ਕਰਕੇ
ਬਟ ਸਰ, bbmb ਦਾ ਜਿਹੜਾ ਰਿਐਕਟ ਹੈ ਕਿ
पानी डिस्ट्रीब्यूशन को लेकर कुछ भी, पानी डिस्ट्रीब्यूशन को लेकर किसी भी तरीके से कोई बात नहीं।
ਨਹੀਂ, there is no argument on that. ਨਾ ਹੀ ਉਹਨਾਂ ਦੀਆਂ ਪਲੀਡਿੰਗਸ ਨੇ, ਨਾ ਹੀ ਉਹਨਾਂ ਦੀ ਪ੍ਰੇਅਰ ਹੈ। Thank you so much.